ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਆਂ ਉੱਤੋਂ ਉਹਦਿਓਂ ਆਲੂਆਂ ਤੋਂ ਆ ਨਾ, ਜਦੋਂ ਧੁੱਪ ਲੱਗ ਗਈ ਦਾਨ ਫਿਰ ਪੂਰੀ ਖੁੱਲ੍ਹਵੀਂ ਲੱਗੀ ਨੀ ਗੀ, ਉੱਤੇ ਹੀ ਇਕੱਠੀਆਂ ਕਰਨੀਆਂ ਆ। ਕਿਉਂ ਕੱਲ੍ਹ ਦਾ ਦਿਨ ਹੀ ਆ ਵਿੱਚ, ਪਰਸੋਂ ਤੋਂ ਚੌਥ 2 ਦਿਨ ਫੇਰ ਮੀਂਹ ਆ। ਆਜਾ ਕਰਕੇ ਨਾ ਉਹਨੂੰ ਉਹ ਤਰਪਾਲਾਂ ਉੱਤੇ ਹੀ ਫੋਲਡ ਕਰ ਦੇਣੀਆਂ ਆ, ਤੇ 2 ਦਿਨ ਹਵਾ ਜੀ ਵਿੱਚੋਂ ਲੱਗ ਜਾਊਗੀ ਤੇ ਫੇਰ ਆਪਾਂ ਦੇ ਦਾਂਗੇ ਉਹ ਦੇਖ ਕੇ ਮੀਂਹ, ਕਿ 3 ਦਾ ਤੇ 4 ਦਾ ਮੀਂਹ ਫੇਰ ਆ। ਅੱਜ ਦਾ 1 ਤਰੀਕ ਤੇ 2 ਤਰੀਕ ਨਿਗਾ ਮੀਂਹ, 3-4 ਦਾ ਮੀਂਹ ਆ ਫੇਰ। ਇਹ ਰਹਿੰਦੇ ਮੋਟੂ ਭਾਰੇ? ਰਹਿੰਦੇ ਭਾਰੇ?
ਰਹਿੰਦੇ ਆ, ਮੰਨ ਲਓ 100 ਭਰੀ ਹੋਰ ਚੱਲਾਂਗੇ।
ਹੋਏ ਹਲੇ?
ਹਾਂ, ਘੰਟੇ ਤੇ ਹੋ ਜਾਣੇ।
ਹਾਂ, 10 ਵਜੇ ਤਾਈਂ ਹੋ ਜਾਣਾ।
ਹਾਂਜੀ।
ਆਪਾਂ ਇਦਾਂ ਕਰੀਏ, ਥੋੜ੍ਹਾ ਜਿਹਾ ਗੰਨਾ ਪਾ ਕੇ ਮੈਂ ਖਾਲੀ ਘੁਮਾਉਣਾ ਟਰਾਲੀ।
ਅੱਗੇ ਪਿੱਛੇ ਕਰ ਲਈਏ।
ਹਾਂ, ਤੇ ਫੇਰ ਦੇਖ ਕੇ ਲੀਹਾਂ, ਥੋੜ੍ਹਾ ਜਿਹਾ ਗੰਨਾ ਪਾ ਕੇ ਦੇਖ ਕੇ, ਜੇ ਤਾਂ ਦਬਦਾ ਹੋਇਆ ਮਾੜਾ ਮੋਟਾ ਲੀਹ, ਫੇਰ ਇੱਕ ਟਰਾਲੀ ਬਾਹਰ ਪਾ ਲਾਂਗੇ, ਜੇ ਨਹੀਂ ਤੇ ਫੇਰ ਆਪਾਂ ਲੋਡ ਕਰ ਲੈਣੀ ਵਿੱਚ।
ਨਹੀਂ, ਦਬਣਾ ਨਹੀਂ ਹੈਗਾ ਯਾਰ।
ਤੇਰੇ ਕਹਿਣ ਨੂੰ ਕੀ ਲੈਣਾ, ਅੱਗੇ ਹੁੰਦਾ ਇੱਥੇ ਮੌਕੇ ਤੇ ਸਰਦਾਰ। ਵੀ ਆਪ ਹੋਵੇ ਤੇ ਮੋਟੂ ਗੱਲ ਹੋਰ ਆ ਕਾਕਾ, ਹੈਨਾ? ਨਹੀਂ ਨਹੀਂ, ਇਦਾਂ ਹੀ ਕਹਿੰਦੇ ਹੁੰਦੇ ਤੁਸੀਂ, ਮੁੜ ਕੇ ਭੈਣ ਚੋ Tractor ਨਵੇਂ Tractor ਸਾਰੇ ਆ, ਪੰਗਾ ਲਵਾਂਗੇ, ਕੋਈ ਫਾਇਦਾ ਨਹੀਂ। ਦੇਖ ਲੈਣਾ ਆਪਾਂ, ਲੱਗ ਜਾਣਾ ਪਤਾ ਯਾਰ, ਦੋ ਛੋਟੀ ਗਿੱਲੀ ਟਰਾਲੀ ਕਿੰਨੀ ਗਿਆ ਉਹ ਦੋ ਵਾਰ ਲਾਇਆ ਤੇ।
ਜ਼ਿਆਦਾ ਮੀਂਹ ਨਹੀਂ ਪਿਆ।
ਮੀਂਹ ਰਚਮਾ ਪਿਆ ਆ ਮੋਟੂ, ਲੀਹ ਪੁੱਲ ਪੁੱਲ ਕਰਦੀ ਨਾ। ਹੁਣ ਤਾਂ ਘਟ ਗਈ ਆ, ਰਾਤ ਜ਼ਿਆਦਾ ਸੀਗੀ। ਉਹ ਭਾਰਾ ਤੇਰਾ ਰਹਿੰਦਾ, ਮੈਂ ਟਰਾਲੀ Tractor ਲੈ ਆਉਣਾ ਆ, ਹੈਨਾ? ਤੇ ਮੈਂ ਖਾਲੀ ਟਰਾਲੀ ਘੁਮਾ ਕੇ ਥੋੜ੍ਹਾ ਜਿਹਾ ਉਹ ਲੀਹ ਜਿਹੀ ਬਣਾ ਲੈਂਦੇ ਆ, ਤੇ ਬਣਾ ਕੇ ਤਾਂ ਫੇਰ ਉਹ ਕਰ ਲੈਨੇ ਖੜ੍ਹਾ, ਥੋੜ੍ਹਾ ਗੰਨਾ ਲੋਡ ਕਰਕੇ ਤੇ ਫੇਰ ਘੁਮਾ ਲਾਂਗੇ ਥੋੜ੍ਹੀ ਟਰਾਲੀ। ਆਪਾਂ ਨੂੰ ਓਨੇ ਨਾਲ ਹੀ ਪਤਾ ਲੱਗ ਜਾਣਾ ਲੀਹ ਕਿਹੋ ਜਿਹੀ ਆ, ਕਿੱਦਾਂ ਆ। ਕਰੋ ਤਾਂ ਗੰਨੇ ਨੂੰ ਕਿਸੇ ਬੰਨੇ ਨੂੰ, ਉਹ ਪਰੇ ਲਾਇਆ ਆ ਬੰਦਾ। ਵੱਢਿਆ ਜਾਣਾ ਆ। ਉਹਦੀ ਗੱਲ ਕਰਦਾ ਵੀ ਉਹ ਜਿਹੜਾ ਪਰੇ ਲਾਇਆ, ਉਹਦੇ ਨਾਲੋਂ ਆਹ ਜਿਹੜੀ ਧੂੜੀ ਜਿਹੀ ਇਹਨੂੰ ਸਿੱਧੀ ਕਰ ਲਓ। ਫੇਰ ਕਿਸੇ ਹਿਸਾਬ ਨਾਲ ਬੀਜ ਦੀ ਵੀ ਮਿਣਤੀ ਗਿਣਤੀ ਰਹਿ ਜੂ, ਜੇ ਟਰਾਲੀ ਹੋਰ ਸਿੱਟਣੀ ਉਹਦਾ ਵੀ ਰਹਿ ਜੂ ਪਤਾ ਆਪਾਂ ਨੂੰ।
ਨਹੀਂ, ਹਜੇ ਤਾਂ ਤਿੰਨ ਟਰਾਲੀ ਸਿੱਟਣ।
ਇਹ ਆਪਣਾ ਬੀਜ ਦਾ ਹੋਣਾ ਸੂਤ ਨਾ। ਆ ਕੋਈ ਨਹੀਂ, ਤੈਨੂੰ ਛੱਡਣਾ ਚਾਰ ਤੋਂ ਲੈ ਲੈਣੀ ਜਿਹੜੀ ਦਿੱਤੀ ਉਹ, ਤੇ ਵੱਟੇ ਆਪਾਂ ਉਹ ਲੈ ਲੈਣੀ ਆ। ਕਿੱਦਾਂ ਜਿੰਨਾ ਛੇਤੀ ਮੁੱਕੂਗਾ ਕਾਕਾ, ਵਾਹ ਵਾਹੀਆ ਚੰਗੀ ਤਰ੍ਹਾਂ ਕਰਕੇ ਤੇ ਫੇਰ ਸੂਤ ਹੋਣਾ ਆਪਣਾ।
ਉਤਲੇ ਬੰਨੇ ਲਾਇਆ ਆ ਉਹਨੀ, ਉੱਥੇ ਫੋਨ ਤੇ ਗੱਲਾਂ ਕਰੀ ਜਾਂਦੇ, ਇਦਾਂ ਹੀ ਛਿਲਦੇ ਛਿਲਦੇ, ਇਦਾਂ ਹੀ ਫੋਨ ਸੁਣੀ ਜਾਂਦੇ ਆ, ਇਦਾਂ ਹੀ ਗਾਣੇ ਸੁਣੀ ਜਾਂਦੇ ਆ। ਇਧਰ ਉਹ ਹੀਰੋ ਸਾਡਾ ਲੱਗਾ, ਇਧਰ ਆਹ ਹੀਰੋ ਲੱਗਾ, ਇੱਕ ਇੱਧਰ ਲੱਗਾ ਆ। ਹੀਰੋ ਆ ਸਾਰੇ ਬਈ, ਹੀਰੋ ਹੀ ਆ ਤੁਸੀਂ। ਹੈਂ, ਹੀਰੋ ਹੀ ਹੁੰਦਾ ਆ ਕੋਈ ਵੀ ਹੋਵੇ। कोई अपने आप को ਮਾੜਾ समझता है? हैं, सब बढ़िया ही समझते हैं। ਹਾਂ, ਭਾਗ ਅਰਜੁਨ ਭਾਗ। ਉਹ ਕੁੜੀ ਜਾਵੇ, ਮੇਰੇ ਮੁੰਡੇ ਨੂੰ ਚੜਾਈ ਜਾਂਦੇ ਆ। ਹੈਂ, ਉਹ ਹੁਣ ਕੈਨੇਡਾ ਤੋਂ ਦੂਰ ਕਿੱਥੇ ਦੌੜ ਜਵੇ ਉੱਤੇ ਕੰਮ ਤੇ। ਉਹਨਾਂ ਦੇ ਵੀ ਉਹ ਦੇਖ ਗੰਨਾ ਛਿੱਲੀ ਜਾਂਦੇ। ਕਿੰਨਾ ਕੁ ਛਿੱਲਣਾ, ਬਸ ਆਹੀ ਪਰਾਲ ਲਾਉਣੀ ਆ। ਮੋਟੂ ਕਿੱਧਰ ਗਿਆ ਆ? ਨਾ, ਮੈਂ ਨਹੀਂ ਪੀਂਦਾ। ਰਾਸ ਲਿਆਏ ਆ ਕੱਢ ਕੇ ਬੰਦੇ। ਕਹਿੰਦੇ ਰਾਸ ਜ਼ਰੂਰੀ ਆ। ਮੈਂ ਕਿਹਾ ਤੁਹਾਨੂੰ ਪਚ ਜਾਣੀ ਆ, ਤੁਸੀਂ ਕੰਮ ਕਰਦੇ ਆ, ਅਸੀਂ ਕੰਮ ਨਹੀਂ ਕਰਦੇ, ਸਾਨੂੰ ਪਚਣੀ ਨਹੀਂ ਇਹ। ਮੋਟੂ ਆਉਣ ਡਿਆ ਆ, ਉਹ ਵੀ ਆਪਣਾ ਗੜਾਸਾ ਵੈਲਡਿੰਗ ਕਰਾ ਕੇ trolley load ਕਰਨ ਹੋ ਗਿਆ ਗੰਨਾ ਛਿੱਲ। ਜੂਸ ਪੀ ਕੇ ਹੁਣ ਲੱਗਣਗੇ ਇਹ।
ਆਉਨੇ ਆ ਜਿੱਦਾਂ ਚੱਲਦਾ, ਬਾਕੀ ਲੱਗੇ ਆ ਲੋਡ ਕਰਨ ਟਰਾਲੀ। ਆਪਾ ਆ ਲੋਡ ਕਰਨ ਆ ਗਏ ਬੰਦੇ ਸਾਰੇ ਉੱਠ ਕੇ। ਟਰਾਲੀ ਲੋਡ ਕਰਨ ਚੜ ਗਿਆ ਉਧਰੋਂ ਮੋਟੂ ਵੀ ਉੱਤੇ ਤੇ ਕਰੂਗਾ ਲੋਡ ਹੁਣ। ਆ ਚੜਨ ਲੱਗਾ ਇੱਧਰ ਆ ਵੀ ਆਉਂਦਾ ਹੀਰੋ, ਇਹ ਬ੍ਰੇਕਾਂ ਲੈ ਕੇ Tractor ਘੁਮਾਉਂਦਾ ਹੁੰਦਾ। ਇਹ ਵੀ ਹੈਂਡ ਬ੍ਰੇਕ ਲੱਗੀ ਦੇ ਉੱਤੇ ਲੈ ਆਂਦਾ, ਐਡਾ ਤਗੜਾ ਡਰਾਈਵਰ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਹੈਂਡ ਬ੍ਰੇਕ ਖੋਲਣੀ ਕਿ ਨਹੀਂ ਇਹਦੀ। ਇਦਾਂ ਹੀ ਓਏ ਹੋ ਗਈ ਆ, ਦੋ ਤਿੰਨ ਵਾਰ ਲੱਗ ਗਿਆ। ਇੱਥੋਂ ਗਾਂਹ ਲੱਗੇ ਆ ਇਹਨੂੰ ਤੋਰਨ, ਗਾਂਹ ਤੋਰ ਕੇ ਤੇ ਬਾਕੀ ਦੇਖਦੇ ਆ ਕਰਦੇ ਆ ਲੋਡ ਲੱਗੇ ਆ। ਇਹ ਇੱਥੇ ਲੋਡ ਕਰ ਦੇਣੇ, ਬਾਕੀ ਉਹ ਗਾਂਹ ਜਾ ਕੇ ਮੋੜ ਲੰਘਾ ਕੇ ਤੇ ਫੇਰ ਲੋਡ ਕਰਦੇ ਆ, ਫਿਰ ਸਿੱਧਿਆਂ ਟਰੈਕਟਰਾਂ ਦਾ ਜ਼ੋਰ ਪੈ ਜਾਂਦਾ ਆ। 20-25 ਭਾਰੇ ਇਹ ਸਿੱਟ ਕੇ ਉੱਤੇ ਤਾਂ ਲੱਗੇ ਆ ਗਾਂਹ ਕਰਨ। Tractor ਪਾ ਲਏ ਆ, ਲੱਗੇ ਆ ਕੱਢਣ ਇਹਨੂੰ ਇੰਨੀ ਕੁ ਟਰਾਲੀ ਨੂੰ, ਗਾਂਹ ਜਾ ਕੇ ਰੋਕਦੇ ਆ। ਲੱਦੇ ਗਏ ਇਧਰੋਂ ਵੀ ਭਾਰੇ ਸਾਰੇ, ਸਾਈਡ ਤੇ ਬਸ ਰਹਿ ਗਏ ਇੱਕ ਦੋ ਭਾਰੇ, ਬਾਕੀ ਜਾ ਕੇ ਹੁਣ ਉਹ ਗਾਂਹ ਪਾਉਂਦੇ ਆ ਗੰਨਾ। ਟਰਾਲੀ ਉਧਰੋਂ ਲੈ ਆਂਦੀ ਆ ਖਿੱਚ ਕੇ, ਇੱਥੇ ਲੈ ਆਂਦੀ ਆ, ਲਿਆ ਕੇ ਇੱਥੇ ਬਰਾਬਰ ਕਰਕੇ ਖੜੀ ਕਰਤੀ ਆ। ਰਹਿ ਗਿਆ ਸਾਰਾ 100 ਕੁ ਭਾਰਾ, 100 150 ਭਾਰਾ ਰਹਿ ਗਿਆ ਪਾਉਣ ਵਾਲਾ, ਸਾਹਮਣੇ ਸਾਹਮਣੇ ਰਹਿੰਦਾ ਗੰਨਾ। ਮਗਰੋਂ ਉਧਰਲੀ ਸਾਈਡ ਤੋਂ ਸਾਰਾ ਲੋਡ ਕਰ ਲਿਆਂਦਾ। ਠੀਕ ਹੀ ਆ, ਖੇਤ ਨੂੰ ਹਵਾ ਲੱਗ ਪਈ ਆ ਫਿਰ ਨਾ ਮਿੱਟੀ ਉੱਤੋਂ ਭੁਰਭੁਰੀ ਜਿਹੀ ਹੋ ਗਈ, ਸੁੱਕ ਗਈ ਆ ਮਿੱਟੀ। ਲੀਆਂ ਲੱਗਦੀਆਂ ਗਿੱਲੀਆਂ, ਪਰ ਨਹੀਂ, ਤਿੰਨਾਂ ਟਰੈਕਟਰਾਂ ਨੇ ਹੀ ਖਿੱਚ ਲਈ, ਇੱਕ ਮਗਰ ਲਾ ਲਿਆ, ਦੋ ਮੂਹਰੇ ਪਾ ਕੇ ਖਿੱਚ ਲਈ, Tractor ਵੱਡਾ ਮੁੱਢ ਪਾ ਲਿਆ ਸੀ। ਚੱਲ ਜਾਣੀ। ਹਾਂਜੀ ਹਾਂਜੀ, ਮੈਂ ਹੁਣ ਤਾਂ ਹੋਣਾ ਨਹੀਂ ਸਰਦਾਰ ਨੂੰ ਫੋਨ, ਮੈਂ ਰਾਣੇ ਨੂੰ ਆਪ ਦੇਖਦਾ ਕਰਕੇ ਫੋਨ ਪੁੱਛਦਾ ਆ ਵੀ ਜੇ ਹੈਗਾ ਤਾਂ ਫੇਰ ਉਹਦੇ ਹਿਸਾਬ ਨਾਲ ਦੇਖ ਲੈਂਦੇ ਆ। ਹੁਣੇ ਹੁਣੇ ਪੁੱਛ ਲੈਂਦਾ ਮੈਂ ਕਰਦਾ ਫੋਨ। ਲਓ ਜੀ, ਧੜਾ ਖੁੱਲਾ ਸੀਗਾ ਮਿਲ 'ਚ, ਇਹਦਾ ਗੰਨਾ ਲੱਦ ਲਿਆ ਜ਼ਿਆਦਾ ਤੇ Tractor ਵੀ ਆਰ ਕੇ ਵੱਡਾ ਮੰਗਾਇਆ ਆ, ਉਹ ਵੀ 75 56 30 ਮੰਗਾਇਆ ਆ, ਉਧਰ 50 75 ਆ। ਮੋਰੇ ਹੁਣ 36 30 ਲੱਗੇ ਪਾਉਣ, ਮਗਰ ਲੱਗੇ ਆ ਜੌਂਡੀਅਰ ਧੱਕਾ ਲਾਉਣ ਨੂੰ ਲਾਉਣ। ਚੌਂ ਟਰੈਕਟਰਾਂ ਨਾਲ ਕੱਢਾਂਗੇ ਤੇ ਚੌਂ ਟਰੈਕਟਰਾਂ ਦਾ ਇੱਕ ਪਰਚੀ ਆ ਗਈ ਅਗਲੀ, ਉਹ ਵੀ ਗੰਨਾ ਛਿੱਲਣ ਲਾਤੇ ਬੰਦੇ ਨਾਲ ਹੀ। ਮੈਂ ਕਿਹਾ ਸਵੇਰੇ ਲੋਡ ਹੋ ਜਾਊਗੀ, ਉਹ ਵੀ ਕਰ ਦਿੱਤੇ ਆ ਬੰਦੇ ਲਾਤੇ ਆ ਵੀ ਚੱਲ ਲਾ ਦੋ। ਉਹ ਦੂਆ Tractor ਵੀ ਲਿਆਓ ਮਗਰ।
ਤੇ ਜੌਂਡੀਅਰ ਵੀ ਲੱਗੇ ਆ ਮਗਰ ਧੱਕਾ ਲਾਉਣ ਨੂੰ, ਉਹਨੂੰ ਮਗਰੋਂ ਧੱਕਾ ਲਾਵਾਂਗੇ, ਤਿੰਨ ਮੋਹਰੇ ਪਾਵਾਂਗੇ ਤੇ ਨਜ਼ਾਰੇ ਜਿਹਾ ਇਹਨਾਂ ਲੈ ਜਾਣੀ ਆ ਕੱਢ ਕੇ। ਇੰਨੀ ਲੀਹ ਗਿੱਲੀ ਨਹੀਂ, ਸੁੱਕਾ ਆਇਆ, ਸੁੱਕ ਗਿਆ ਆ। ਸਵੇਰ ਦਾ ਲੀਹਾਂ ਤੇ ਟਰੈਕਟਰ ਟਰਾਲੀਆਂ ਘੁਮਾਈ ਗਏ ਆ ਤੇ ਡਾਲਾ ਭਰ ਕੇ ਵੀ ਉੱਤੇ ਘੁਮਾਤਾ ਆ, ਤੇ ਨਹੀਂ ਲੀਹ ਇੰਨੀ ਜ਼ਿਆਦਾ ਪੋਲੀ ਨਹੀਂ। ਲਓ ਜੀ, ਟਰਾਲੀ ਤੇ ਗਈ ਨਿਕਲ ਵਧੀਆ, ਗੰਨਾ ਵੀ ਵੱਧ ਪਾਇਆ ਕਿ ਉਹ ਧੜਾ ਅੱਜ ਖੋਲ ਦਿੱਤਾ ਮਿੱਲ ਨੇ, ਤੇ ਵਿੱਚੋਂ ਹੀ ਵੱਧ ਪਾ ਕੇ ਅਸੀਂ ਅੱਜ ਕੱਢਿਆ ਗੰਨਾ। ਤੇ ਟਰਾਲੀ ਹੁਣ ਇਹ ਤੋਂ ਲਾਉਣੀ ਆ, Tractor ਤੋਂ ਛੋਟੇ ਨੂੰ ਪਾਉਣੀ ਆ, ਤੇ ਲਾਉਣੇ ਆ, ਦਿਖਾਉਣੇ ਬਾਕੀ ਜਿੱਦਾਂ ਚੱਲਦਾ। Tractor ਉਹ ਵੱਡਾ ਲਾਤਾ ਆ ਤੇ ਇੱਧਰ ਛੋਟਾ ਪਾਤਾ, ਰੈਡੀ ਕਰਤੀ ਟਰਾਲੀ, ਹੁਣ ਲੈ ਜਾਣੀ ਆ ਬੰਦੇ ਨੇ ਆਪੇ। ਤੇ ਵਧੀਆ ਨਿਕਲ ਆਈ ਟਰਾਲੀ। ਲਓ ਜੀ, ਆਪਣੇ ਵੀ ਗੰਨਾ ਛਿੱਲ ਲਿਆ ਗੁੜ ਵਾਸਤੇ, ਤੇ ਉਧਰੋਂ ਵੀ ਟਰਾਲੀ ਕੱਢ ਦਿੱਤੀ ਸੀਗੀ ਉਹ ਸਾਹਮਣੇ। ਇਹ ਆ ਦੁਬਾਰਾ ਗੰਨਾ ਛਿੱਲਣ ਦੂਜੀ ਟਰਾਲੀ ਦਾ। ਇੱਧਰ ਵੀ ਆ ਸਾਰਾ ਛਿੱਲ ਛੁੱਲ ਕੇ ਰੱਖ ਲਿਆ, ਕੋ ਕੱਲ੍ਹ ਨੂੰ ਛਿੱਲਣਾ ਆ, 2 ਦਿਨ ਛਿੱਲ ਲੈਣਾ, ਮੁੜ ਕੇ ਮੀਂਹ ਆ, 3 ਤੇ 4 ਦਾ ਮੀਂਹ ਆ, ਦੇਖਾਂਗੇ ਮੌਸਮ ਕੀ ਕਹਿੰਦਾ, ਬਾਕੀ ਕੀ ਹਿਸਾਬ ਕਿਤਾਬ ਆ। ਸਾਰੀ ਦਿਹਾੜੀ ਅੱਜ ਟਰਾਲੀ ਦੁਆਲੇ ਨਿਕਲ ਗਈ ਵੀ ਉਹ ਕੱਢਣੀ ਸੀਗੀ ਜ਼ਰੂਰੀ। ਤੇ ਇੱਕ ਉਹਨਾਂ ਨੇ ਧੜਾ ਖੋਲ ਦਿੱਤਾ ਸੀਗਾ ਮਿੱਲ ਨੇ, ਮੈਂ ਵੀ ਲਾਲਚ ਕਰ ਲਿਆ, ਮੈਂ ਕਿਹਾ ਚੱਲ ਅਗਲੇ ਨੇ ਫੋਨ ਕੀਤਾ ਧੜਾ ਖੁੱਲ੍ਹਾ ਆ, ਗੰਨਾ ਹੋਰ ਛਿਲਾ ਕੇ ਪਾ ਲਈਏ। 100 ਕੁ ਭਾਰਾ ਦਾ 500 ਭਾਰਾ ਸੀਗਾ, 100 ਕੁ ਭਾਰਾ, 100 150 ਭਾਰਾ ਹੋਰ ਛਿੱਲ ਕੇ ਪਾਇਆ ਉੱਤੇ। ਟਰਾਲੀ ਪੂਰੀ ਠੋਕਵੀਂ ਲੱਦ ਕੇ ਵੱਡੇ ਟਰੈਕਟਰਾਂ ਨਾਲ ਕੱਢ ਲਈ ਆ। ਗੰਨਾ ਛਿੱਲਿਆ ਛੁੱਲਿਆ ਗਿਆ ਆ, ਹੁਣ ਇਹਨੂੰ ਸਵੇਰੇ ਹੋਰ ਛਿੱਲ ਕੇ ਕੱਲ੍ਹ ਦੀ ਦਿਹਾੜੀ ਲਾ ਕੇ ਫਿਰ ਚੱਕ ਕੇ ਖੜਦੇ ਆ, ਕੱਲ੍ਹ ਨੂੰ ਲੈ ਜਾਣਾ ਗੰਨਾ ਗੁੰਨਾ ਚੱਕ ਕੇ। ਸ਼ਾਮਾਂ ਪੈ ਗਈਆਂ ਆ, ਸੂਰਜ ਛਿਪ ਚੱਲਾ ਆ। ਚਲੋ ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।